ਸਭ ਤੋਂ ਪਹਿਲਾਂ ਫਤਿਹ ਅਰਜ ਕਰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅ ਦੋਸਤ, ਜਿਹੜੀ ਰਾਤ ਦੀ ਇੱਕ ਵੀਡੀਓ ਬਹੁਤ ਵਾਇਰਲ ਹੋ ਰਹੀ ਆ, Chandigarh ਏਅਰਪੋਰਟ ਦੇ ਉੱਤੇ ਅ, ਇੱਕ ਪੰਜਾਬੀ ਮਹਿਲਾ ਅਫਸਰ ਨੇ ਅ, ਜਿਹੜੀ ਚਪੇੜ ਮਾਰੀ ਆ, ਉਹਦੀ ਇੱਕ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ। ਤੇ ਜਿਹਦੇ ਚਪੇੜ ਮਾਰੀ ਆ ਉਹ ਆ ਜਿਹਨੇ ਕਿ ਪਿਛਲੇ ਕੁਝ ਸਮੇਂ ਤੋਂ ਪੰਜਾਬ ਨੂੰ ਬਦਨਾਮ ਕਰਨ ਦੀ ਬਹੁਤ ਕੋਸ਼ਿਸ਼ ਕੀਤੀ ਆ, ਪੰਜਾਬ ਨੂੰ ਅੱਤਵਾਦੀ ਕਹਿਣ ਦੀ ਬਹੁਤ ਕੋਸ਼ਿਸ਼ ਕੀਤੀ ਆ, ਕਿਸਾਨਾਂ ਨੂੰ ਅੱਤਵਾਦੀ ਕਹਿਣ ਦੀ ਬਹੁਤ ਕੋਸ਼ਿਸ਼ ਕੀਤੀ ਆ। ਉਹਨੇ ਕਿਸਾਨਾਂ ਨੂੰ ਅੱਤਵਾਦੀ ਕਹਿਣ ਦੀ ਕੋਸ਼ਿਸ਼ ਨਹੀਂ ਕੀਤੀ, ਸਗੋਂ ਕਿ ਕਿਸਾਨਾਂ ਨੂੰ ਅੱਤਵਾਦੀ ਉਹਨੇ ਕਿਹਾ ਵਾ। ਤੇ ਇਹ ਘਟਨਾ ਤੋਂ ਬਾਅਦ ਜਦੋਂ ਲਾਈਵ ਹੁੰਦੀ ਆ ਤਾਂ ਫਿਰ ਇੱਕ ਵਾਰੀ ਅ, ਮਤਲਬ ਫੇਰ ਕਹਿੰਦੀ ਆ ਕਿ ਉਹ ਅੱਤਵਾਦੀ ਸੀ ਜਾਂ ਇੱਦਾਂ ਵਾ, ਹਨਾ। ਤੇ ਅ, ਜਿਹੜੀ ਅ, ਮਹਿਲਾ ਅਫਸਰ ਸੀ ਉਹ ਕੁਲਵਿੰਦਰ ਕੌਰ ਹੈ, ਏਅਰਪੋਰਟ ਦੇ ਉੱਤੇ ਜੌਬ ਕਰਦੇ ਨੇ, ਹਨਾ। ਤੇ ਦੋਸਤੋ, ਅ, ਜਿਹੜਾ ਵਾ ਕਿ ਉਹਨੇ ਚਪੇੜ ਜੜੀ ਆ ਤੇ ਉਹਨੇ ਬਾਅਦ ਦੇ ਵਿੱਚ ਇਹ ਸਪਸ਼ਟੀਕਰਨ ਦਿੱਤਾ, ਉਹਨੇ ਕਿਹਾ ਕਿ ਇਹ ਧਰਨਿਆਂ ਵਾ ਜਿਹੜੇ ਕਿਸਾਨ ਜਿੱਥੇ ਧਰਨੇ ਲੱਗਦੇ ਸੀ ਕਿਸਾਨਾਂ ਬਾਰੇ ਇਹ ਬਹੁਤ ਉਲਟਾ ਸਿੱਧਾ ਬੋਲਦੀ ਸੀ, ਕਿਸਾਨਾਂ ਦੇ ਅ, ਧਰਨਿਆਂ ਦੇ ਵਿੱਚ ਬੈਠੀਆਂ ਔਰਤਾਂ ਬਾਰੇ ਵੀ ਬਹੁਤ ਉਲਟਾ ਸਿੱਧਾ ਬੋਲਦੀ ਸੀ। ਜਿਸ ਔਰਤਾਂ ਬਾਰੇ ਇਹ ਗਲਤ ਬੋਲਦੀ ਸੀ ਉਹਦੇ ਵਿੱਚ ਮੇਰੀ ਮਾਂ ਵੀ ਸੀ, ਤੇ ਪਰ ਮੈਂ ਆਪਣੀ ਮਾਂ ਦੇ ਬਾਰੇ ਅ, ਜਿਹੜਾ ਵਾ ਕੋਈ ਸ਼ਬਦ ਨਹੀਂ ਸੁਣ ਸਕਦੀ ਤੇ ਅੱਜ ਕੱਲ੍ਹ ਕੋਈ ਵੀ ਨਹੀਂ ਸੁਣ ਸਕਦਾ, ਹਨਾ। ਜੋ ਇਸਨੇ ਘਟਨਾ ਕੀਤੀ ਹੈ ਕਾਫੀ ਸਮੇਂ ਤੋਂ ਪਹਿਲਾਂ ਇਹਨੇ ਦਲਜੀਤ ਦੋਸਾਂਝ ਨਾਲ ਇਹਨੇ ਕੀਤਾ, ਫਿਰ ਸ਼ੁਭ ਦੇ ਨਾਲ ਇਹਨੇ ਅ, ਕੀਤਾ, ਔਰ ਜਿੰਨਾ ਇਹਨੇ ਦੇਸ਼ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ ਕੋਈ ਹਿਸਾਬ ਨਹੀਂ ਆ। ਔਰ ਇਹ 'ਤੇ ਕੋਈ ਸ਼ਿਕੰਜਾ ਵੀ ਨਹੀਂ ਕੱਸ ਰਿਹਾ, ਨਾ ਤੇ ਇਹ 'ਤੇ ਕੋਈ ਐਕਸ਼ਨ ਲੈ ਰਿਹਾ ਵਾ, ਇੰਨੀ ਗਲਤ ਬੋਲ ਰਹੀ ਆ ਇਹ, ਹਨਾ। ਤੇ ਫੇਰ ਲਾਈਵ ਹੋ ਕੇ ਕਹਿ ਰਹੀ ਆ, ਤੇ ਪਤਾ ਨਹੀਂ ਇਹਨੂੰ ਪੰਜਾਬੀਆਂ ਨੇ ਜਾਂ ਹਿੰਦੁਸਤਾਨ ਦੇ ਹਰ ਇੱਕ ਨਾਗਰਿਕ ਨੇ ਇਸ ਜਨਾਨੀ ਨੂੰ ਅ, ਜਿਹੜਾ ਵਾ ਨਕਾਰਤਾ। ਇਹਦੀਆਂ ਫਿਲਮਾਂ ਜਿਹੜੀਆਂ ਵਾ ਡਿਸਾਸਟਰ ਹੁੰਦੀਆਂ ਰਹੀਆਂ, ਹਨਾ, ਜਿਨ੍ਹਾਂ ਨੂੰ ਦੇਖਣ ਨਹੀਂ ਕੋਈ ਗਿਆ, ਤੇ ਇਨ ਇਹਦੀਆਂ ਫਿਲਮਾਂ ਤੋਂ ਇਹ ਨਕਾਰੀ ਗਈ। ਰਾਜਨੀਤੀ 'ਚ ਆਉਂਦੀ ਹੈ ਤੇ ਪਤਾ ਨਹੀਂ ਕਿੱਦਾਂ ਇਹਦਾ ਦਾਅ ਲੱਗਦਾ, ਹਿਮਾਚਲ ਪ੍ਰਦੇਸ਼ ਦੇ ਅ, ਮੰਡੀ ਹਲਕੇ ਤੋਂ ਇਹ ਜਿਹੜੀ ਹੈ ਜਿੱਤ ਜਾਂਦੀ ਹੈ। ਤੇ ਇਹਨੂੰ ਲੱਗਦਾ ਕਿ ਇਹ ਹਮੇਸ਼ਾ ਫੇਮ ਲੈਣਾ ਚਾਹੁੰਦੀ ਹੈ, ਤਾਂ ਮੈਨੂੰ ਲੱਗਦਾ ਇੱਕ ਦਿਨ ਇਹਨੂੰ ਫੇਮ ਹੀ ਮਹਿੰਗਾ ਪੈ ਜਾਣਾ। ਇਸ ਕਰਕੇ ਇਹਦੀ ਥੋੜ੍ਹੀ ਜਿਹੀ ਲਹਿਜਾ ਦੇ ਵਿੱਚ ਰਵੇ ਤਾਂ ਬਹੁਤ ਵਧੀਆ ਗੱਲ ਆ। ਦੂਜੀ ਗੱਲ ਇਹ ਆ, ਕੁਲਵਿੰਦਰ ਕੌਰ ਨੂੰ Suspend ਕਰ ਦਿੱਤਾ ਗਿਆ ਵਾ, ਤੇ ਹੁਣ ਉਹਦੇ ਅ, ਜਿਹੜਾ ਫੈਮਿਲੀ ਆ, ਜਿਹੜੀ ਉਹਦੀ ਬਾਕੀ ਫੈਮਿਲੀ, ਜਿੱਦਾਂ ਉਹਦੇ ਬੱਚੇ, ਉਹਦਾ ਘਰ ਵਾਲਾ, ਉਹ ਜਿਹੜੇ ਆ ਉਹ ਮਤਲਬ ਦੂਸਰੇ ਪਰਿਵਾਰ ਨੂੰ ਪਤਾ ਨਹੀਂ ਲੱਗ ਰਿਹਾ ਵੀ ਕਿੱਥੇ ਆ। ਸੋ ਮੈਨੂੰ ਲੱਗਦਾ ਕਿ ਇਹ ਗਲਤ ਹੋਇਆ ਬਹੁਤ। ਕੁਲਵਿੰਦਰ ਕੌਰ ਨੂੰ ਤੁਸੀਂ Suspend ਕੀਤਾ, ਉਹ 'ਤੇ ਕਾਰਵਾਈ ਕਰੋ, ਪਰ ਉਸ ਦੀ ਫੈਮਿਲੀ ਨੂੰ ਇਦਾਂ ਕਰਨਾ ਹਨਾ, ਉਹ ਗਲਤ ਗੱਲ ਹੈ। ਇਹਦੇ ਤੇ ਜਿਹੜਾ ਵਾ ਐਕਸ਼ਨ ਲੈਣਾ ਚਾਹੀਦਾ ਕਿਸਾਨਾਂ ਨੂੰ। ਕਿਸਾਨ ਵੀ ਜਿਹੜੇ ਨੇ ਉਹ ਵੀ ਆ ਗਏ ਨੇ ਧਰਨੇ ਤੇ ਤਾਂ ਉੱਠ ਕੇ ਔਰ ਇਹਦੀ ਹਮਾਇਤ 'ਚ ਆ ਗਏ ਨੇ, ਮੈਂ ਭੈਣ ਦੀ ਹਮਾਇਤ 'ਚ ਆ ਗਏ ਨੇ, ਕੁਲਵਿੰਦਰ ਕੌਰ ਦੀ ਹਮਾਇਤ 'ਚ ਆ ਗਏ ਨੇ। ਹੋਰ ਵੀ ਬਹੁਤ ਸਾਰੀਆਂ ਜਥੇਬੰਦੀਆਂ ਵੱਲੋਂ ਵੀਡੀਓ ਬਣਾਈਆਂ ਗਈਆਂ ਔਰ ਨੈੱਟ ਤੇ ਚੜ੍ਹ ਰਹੀਆਂ ਨੇ ਤੇ ਮੈਨੂੰ ਲੱਗਦਾ ਕਿ ਹੁਣ ਇਹਦੀ ਸੁਰਤ ਜਿਹੜੀ ਆ ਟਿਕਾਣੇ ਆਊਗੀ। ਜੇ ਅਜੇ ਵੀ ਨਾ ਸੁਰਤ ਟਿਕਾਣੇ ਆਈ ਤੇ ਫਿਰ ਕੋਈ ਨਹੀਂ, ਫਿਰ ਚੰਗੀ ਤਰ੍ਹਾਂ ਇਹਨੂੰ ਕੋਈ ਟੱਕਰੂਗਾ ਇਹਨੂੰ ਤੇ ਫਿਰ ਇਹਦੀ ਚੰਗੀ ਤਰ੍ਹਾਂ ਹੀ ਸੁਰਤ ਟਿਕਾਣੇ ਆਊਗੀ। ਬਾਕੀ ਮੀਡੀਆ ਦੇ ਵਿੱਚ ਇਹ ਵੀ ਖਬਰ ਫੈਲਾਈ ਜਾ ਰਹੀ ਹੈ, ਉਹਨਾਂ ਦੇ ਘਰ ਦੇ ਵੱਲੋਂ, ਘਰ ਵਾਲਿਆਂ ਵੱਲੋਂ ਇਹ ਵੀ ਗੱਲ ਕਹੀ ਜਾ ਰਹੀ ਆ ਕਿ ਸਾਨੂੰ ਜਿਹੜੀ ਸਾਡੀ ਧੀ ਹੈ ਬੇਕਸੂਰ ਹੈ, ਜਿੱਥੇ ਚਪੇੜ ਮਾਰੀ ਹੈ ਉਹ ਸਾਨੂੰ ਵੀਡੀਓ ਦਿਖਾ ਦੇਣ, ਸੱਚੀ ਮਾਰੀ ਹੈ ਜਾਂ ਝੂਠ ਮਾਰੀ ਹੈ। ਇਸ ਗੱਲ ਦਾ ਜੇ ਪ੍ਰੋਪਰ ਨਹੀਂ ਪਤਾ, ਇਨਕੁਆਰੀ ਹੋਵੇਗੀ, ਉਸ ਵਿੱਚ ਪਤਾ ਲੱਗੇਗਾ ਕਿ ਸੱਚੀ ਚਪੇੜ ਮਾਰੀ ਹੈ ਜਾਂ ਨਹੀਂ ਮਾਰੀ। ਇਹ ਜਿਹੜਾ ਵਾ ਪ੍ਰੋਪਰ ਪਤਾ ਲੱਗੂਗਾ ਇਨਕੁਆਰੀ ਦੇ ਵਿੱਚ। ਤੇ ਬਾਕੀ ਅੱਜ ਦੀ ਵੀਡੀਓ ਚ ਇੰਨਾ ਹੀ, ਫਿਰ ਹੁੰਨੇ ਹਾਜ਼ਰ ਨਵੀਂ ਵੀਡੀਓ ਲੈ ਕੇ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।